ਦੋਸਤੋ, Khass@ channel ਤੇ ਤੁਹਾਡਾ ਨਿੱਘਾ ਸਵਾਗਤ ਹੈ। ਦੋਸਤੋ, sukh ratiya ਅਤੇ ਬੀਬੀ ਮਨਜੀਤ ਕੌਰ ਦਾ ਮੁੱਦਾ ਕਾਫੀ ਭਖਿਆ ਹੋਇਆ, ਥੰਮਣ ਦਾ ਨਾਮ ਨਹੀਂ ਲੈ ਰਿਹਾ ਔਰ ਇੰਸਟਾਗ੍ਰਾਮ ਤੇ ਲਾਈਵ ਹੋ ਕੇ ਮਨਜੀਤ ਕੌਰ ਨੇ ਕਿਹਾ ਹੈ ਕਿ ਉਹ sukh ratiya ਦੀ ਭੈਣ, ਯਾਨੀ ਕਿ ਉਹਦੀ ਸਿਸਟਰ ਔਰ ਉਹਦੇ ਹੋਰ ਰਿਸ਼ਤੇਦਾਰ ਕੁੜੀਆਂ ਦੇ ਨੰਬਰ ਜਿਹੜੇ ਇੰਸਟਾਗ੍ਰਾਮ ਤੇ ਵਾਇਰਲ ਕਰ ਦੇਗੀ।
ਅਤੇ ਹੁਣ
ਦੋਸਤੋ, ਇੱਕ ਲਾਈਵ ਦੌਰਾਨ ਉਸਨੇ ਇਹ ਗੱਲ ਵੀ ਕਹਿ ਦਿੱਤੀ ਹੈ ਕਿ ਇਹਦੀ ਇੱਕ ਪਰਸਨਲ ਵੀਡੀਓ ਮੇਰੇ ਕੋਲ ਆ, ਜੇ ਇਹਨੇ ਮੇਰੇ ਤੋਂ ਮਾਫੀ ਨਾ ਮੰਗੀ ਤਾਂ ਮੈਂ ਉਹ ਸ਼ਰੇਆਮ ਵਾਇਰਲ ਕਰ ਦੇਵਾਂਗੀ।
ਬਾਕੀ
ਦੋਸਤੋ, sukh ratiya ਦਾ ਕਹਿਣਾ ਕਿ ਉਹਨੇ ਇਹਨੂੰ ਕੋਈ ਵਿਆਹ ਦਾ ਲਾਰਾ ਨਹੀਂ ਲਾਇਆ, ਉਹਦੀ ਕੋਈ ਗਲਤੀ ਨਹੀਂ, ਉਹਨੇ ਇਹਨੂੰ ਕੋਈ ਲਵ you ਕੁਛ ਨਹੀਂ ਕਿਹਾ, ਇਹ ਝੂਠ ਬੋਲ ਰਹੀ ਹੈ। ਬਾਕੀ ਦੋਸਤੋ, ਇਹ ਪੱਤਰਕਾਰਾਂ ਵੀਰਾਂ ਨੂੰ ਮੇਰੀ ਬੇਨਤੀ ਹੈ ਕਿ ਤੁਸੀਂ ਇਕੱਲੇ ਇਕੱਲੇ ਦਾ ਇੰਟਰਵਿਊ ਨਾ ਕਰੋ, ਇਹਨਾਂ ਦੋਨਾਂ ਨੂੰ ਇਕੱਠੇ ਬਿਠਾ ਕੇ ਡਿਬੇਟ ਕਰੋ, ਤਾਂ ਹੀ ਕਿਸੇ ਗੱਲ ਦਾ ਹੱਲ ਨਿਕਲ ਸਕਦਾ ਹੈ। ਨਹੀਂ ਤਾਂ ਇਹ ਇਸ ਤਰ੍ਹਾਂ ਹੀ ਵੀਡੀਓ ਦੌਰਾਨ ਇੱਕ ਦੂਜੇ ਦੀ ਮਿੱਟੀ ਪੱਟਦੇ ਰਹਿਣਗੇ। ਜਦੋਂ ਤੱਕ ਆਹਮਣੇ ਸਾਹਮਣੇ ਬੈਠ ਕੇ ਗੱਲ ਨਹੀਂ ਹੋਵੇਗੀ ਤੇ ਉਦੋਂ ਤੱਕ ਕੋਈ ਵੀ ਗੱਲ ਕਲੀਅਰ ਨਹੀਂ ਪਤਾ ਚੱਲੇਗੀ। ਬਾਕੀ ਦੋਸਤੋ, ਤੁਹਾਡੀ ਇਸ ਵੀਡੀਓ ਬਾਰੇ ਕੀ ਰਾਏ, ਇਹਨਾਂ ਦੋਨਾਂ ਬਾਰੇ ਕੀ ਰਾਏ, ਕਮੈਂਟ ਸੈਕਸ਼ਨ ਦੇ ਵਿੱਚ ਜਰੂਰ ਦੱਸਣਾ ਅਤੇ ਹੋਰ ਇਦਾਂ ਦੀਆਂ ਵੀਡੀਓ ਦੇਖਣ ਵਾਸਤੇ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲੈਣਾ ਜੀ।